ਸੋ ਅਸੀਂ ਖੜੇ ਹਾਂ Punjab Haryana ਬਾਰਡਰ ਦੇ ਸ਼ੰਭੂ ਦੇ ਉੱਤੇ ਔਰ ਕਿਸਾਨਾਂ ਵੱਲੋਂ 13 ਤਰੀਕ ਨੂੰ ਕਾਲ ਦਿੱਤੀ ਗਈ ਹੈ ਕਿ ਦਿੱਲੀ ਵੱਲ ਕੂਚ ਕਰਨਾ ਹੈ। ਔਰ ਇਸ ਪਾਸੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਜਿਹੜੀ ਹੈ ਹਰਿਆਣਾ ਪੁਲਿਸ ਖੜੀ ਹੈ, ਉਹਨਾਂ ਵੱਲੋਂ ਵੱਡੇ ਵੱਡੇ ਬੈਰੀਕੇਡ ਜਿਹੜੇ ਲਗਾਏ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਆਮ ਲੋਕ ਜਿਹੜੇ ਨੇ ਉਹ ਕਾਫੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਲੋਕਾਂ ਨੂੰ 2-2 ਕਿਲੋਮੀਟਰ ਦੇ ਉੱਪਰੋਂ ਜਾ ਕੇ ਪੈਦਲ ਤੁਰ ਕੇ ਬਾਰਡਰ ਦੇ ਕੋਲ ਜਾਣਾ ਪੈ ਰਿਹਾ, ਪਰ ਲੋਕਾਂ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਲੋਕ ਪਰੇਸ਼ਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਭਾਜੀ, ਕਿੱਥੋਂ ਆ ਰਹੇ ਤੁਸੀਂ, ਕਿੱਥੇ ਜਾਣਾ ਸੀਗਾ ਜੀ?
ਅਸੀਂ ਮਾਲ ਵੇਖਣ ਆਏ ਹਾਂ, ਟਰੱਕ ਡਰਾਈਵਰ ਆ। ਹੁਣ ਘੁਮਾ ਕੇ ਗੱਡੀ ਜੀਰਕਪੁਰ ਥਾਣੀ ਲੈ ਕੇ ਜਾਵਾਂਗੇ। ਬੜੀ ਪਰੇਸ਼ਾਨੀ ਨਾਲ ਇੱਥੇ ਵੇਖਣ ਆਇਆ ਮੈਂ ਪੈਦਲ ਤੁਰ ਕੇ ਵੀ ਕੀ ਮਾਹੌਲ ਆ।
ਸੋ ਦੇਖਿਆ ਜਾ ਰਿਹਾ ਕਿ ਜਿਹੜੀ ਲੋਕਾਂ ਨੂੰ ਕਨਵਰਟ ਕੀਤਾ ਜਾ ਰਿਹਾ ਵਾਇਆ ਲਾਲੜੂ ਜਾਂ ਅੰਬਾਲੇ ਜਾਣਾ ਤੇ ਜਾਂ ਫਿਰ ਘਨੌਰ ਹਲਕੇ ਦੇ ਨਹਿਰੋ ਨਹਿਰੀ ਜਿਹੜੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਰਸਤੇ ਜਾ ਰਹੇ ਨੇ, ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਨਹੀਂ, ਅਸੀਂ ਤੇ ਮਹਾਰਾਜ ਲਾਲੜੂ ਹੋ ਕੇ ਜਾਂ ਜੀਰਕਪੁਰ ਹੋ ਕੇ ਜਾਵਾਂਗੇ। ਹਾਂਜੀ ਹਾਂਜੀ।
ਬਿਲਕੁਲ, ਲੇਡੀਜ਼ ਵੀ ਮੌਜੂਦ ਨੇ। ਕੀ ਕਹਿਣਾ ਚਾਹੋਗੇ ਜੀ, ਕਿੱਥੋਂ ਆ ਰਹੇ, ਕਿੱਥੇ ਜਾਣਾ?
ਜੀ ਅਸੀਂ ਜਾਣਾ ਹੈ। ਮੈਂ ਦਵਾਈ ਲੈ ਕੇ ਆਈ ਨਾਲੇ ਪਠਾਨ ਬਸੀ ਤੋਂ, ਬਿਮਾਰ ਹੂੰ ਮੈਂ। ਹੈ ਹੁਣ ਕਿੱਧਰ ਨੂੰ ਜਾਈਏ ਅਸੀਂ? ਅੰਬਾਲੇ ਜਾਣਾ।
ਕਿਉਂ ਰੋਕਿਆ ਜਾ ਰਿਹਾ ਤੁਹਾਨੂੰ ਅੱਗੇ?
ਹਾਂ, ਰੋਕੇ ਜਾ ਰਹੇ, ਜਾਣ ਨਹੀਂ ਦੇ ਰਹੇ ਬਿਲਕੁਲ ਵੀ। ਉਹ ਕਹਿੰਦੇ ਅਸੀਂ ਕਿਹੜੇ ਡਾਕਟਰ ਹੈ।
ਮੋਦੀ ਦੀ ਗਰੰਟੀ, ਮੈਂ ਕਹਿੰਦਾ ਝੂਠੇ ਦੀ ਗਰੰਟੀ ਹੈ।
ਨਹੀਂ, ਉਹ ਕਹ ਰਹੇ ਵੀ ਅਸੀਂ ਕੋਈ
ਅਸੀਂ ਤਾਂ ਮੋਦੀ ਦੀ ਮਕਾਨ ਦੇਣ ਚੱਲੇ ਆ।
ਕਿਉਂ ਨਹੀਂ ਜਾਣ ਦੇ ਰਹੇ ਅੱਗੇ?
ਇਹ ਝੱਲਾ ਕਰਿਆ ਲੋਕਾਂ ਨੂੰ, ਕਹਿੰਦਾ ਜੀ ਰਾਮ ਆ ਗਿਆ ਰਾਮ। ਮੈਂ ਕਹਿੰਦਾ ਰਾਮ ਨਹੀਂ ਆਇਆ, ਰਾਮ ਤਾਂ ਇੱਥੇ ਹੀ ਹੈ। ਇਹ ਆਪ ਹੀ ਰਾਮ ਬਣਿਆ ਹੋਇਆ, ਪਰੇਸ਼ਾਨ ਕਰਤਾ ਲੋਕਾਂ ਨੂੰ ਇਹਨੇ।
ਨਹੀਂ, ਬਿਮਾਰ ਬੰਦਿਆਂ ਨੂੰ ਤਾਂ ਨਿਕਲਣ ਦਿਓ ਨਾ, ਬਿਮਾਰ ਬੰਦਿਆਂ ਨੂੰ ਤਾਂ ਜਾਣ ਦਿਓ ਕਮ ਸੇ ਕਮ। ਹੈ ਹੁਣ ਮੈਂ ਦਵਾਈ ਲੈ ਕੇ ਆਈ ਹਾਂ।
ਬਿਲਕੁਲ, ਕਿੱਥੋਂ ਆ ਰਹੇ ਤੁਸੀਂ?
ਅਸੀਂ ਮਤਲਬ ਆਇਆ ਜੀ ਆਪਣੇ ਲੁਧਿਆਣੇ ਤੋਂ।
ਕਿੱਥੇ ਜਾਣਾ ਸੀਗਾ ਜੀ?
ਅਸੀਂ ਜਾ ਰਹੇ ਨੇ ਅੰਬਾਲੇ ਜਾਣਾ ਨੇ।
ਕੀ ਕੁਝ ਪਰੇਸ਼ਾਨੀਆਂ ਆ ਰਹੀਆਂ?
ਪਰੇਸ਼ਾਨੀ ਆ ਰਹੇ ਨੇ ਜੀ, ਇੱਕ ਨਹੀਂ ਬੰਦ ਆ ਸਾਰੇ, ਮਤਲਬ ਲਾਈ ਬੈਠੇ ਨੇ।
ਅੱਗੇ ਨਹੀਂ ਜਾਣ ਦੇ ਰਹੇ ਬਿਲਕੁਲ।
ਅੱਗੇ ਜਾਣ ਦੇ ਰਹੇ ਜੀ, ਧੱਕਾ ਕਰਦੇ ਨੇ।
ਕਿਤੇ ਨਾ ਕਿਤੇ ਹਰਿਆਣਾ ਪੁਲਿਸ ਖੜੀ ਹੈ, ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ, ਕਿਉਂਕਿ ਉਹਨਾਂ ਵੱਲੋਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਹਰਿਆਣਾ ਪੁਲਿਸ ਜਿਹੜੀ ਹੈ ਅੱਗੇ ਨਹੀਂ ਜਾਣ ਦੇ ਰਹੀ। ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ, ਬਜ਼ੁਰਗਾਂ ਕੋਲੋਂ ਤੁਰਿਆ ਨਹੀਂ ਜਾ ਰਿਹਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ, ਜਾਣੇ ਨਹੀਂ ਦੇ ਰਹੇ ਅੱਗੇ?
ਹਾਂਜੀ, ਐਸਪੀ ਸਾਹਿਬ।
आगे आप जाने नहीं दे रहे हैं।
एसपी साहब के आदेश हैं।
क्या आदेश है?
बाय बनूड़ जाओगे।
तो जो लोग परेशान हो रहे हैं, छोटे छोटे बच्चे हैं, उनसे चला भी नहीं जा रहा है।
कहाँ जाएंगे?
इसमें एसपी साहब से करो बात।
नहीं, आप नहीं जान दे रहे, ये बुजुर्ग है, ये देखो। और पुलिस ਅੱਗੇ ਨਹੀਂ ਬੋਲਣਾ ਚਾਹ ਰਹੀ, ਕਿਉਂਕਿ ਦੇਖ ਸਕਦੇ ਹੋ ਕਿ ਕਿਹਾ ਜਾ ਰਿਹਾ ਹੈ ਕਿ ਐਸਪੀ ਸਾਹਿਬ ਨਾਲ ਗੱਲ ਕਰਨ, ਔਰ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਕਿਤੇ ਨਾ ਕਿਤੇ ਪਾਸਾ ਵੱਟਦੀ ਨਜ਼ਰ ਆਉਂਦੀ ਹੈ ਪੁਲਿਸ, ਹਰਿਆਣਾ ਪੁਲਿਸ ਹੈ, ਔਰ ਲੋਕ ਜਿਹੜੇ ਨੇ ਇੱਥੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹੁਣ ਪੁਲਿਸ ਨਾਲ ਗੱਲਬਾਤ ਕਰਨੀ ਚਾਹੀਦੀ ਤਾਂ ਉਹ ਪਿੱਛੇ ਚਲੇ ਗਏ ਨੇ, ਉਹ ਗੱਲ ਨਹੀਂ ਕਰ ਰਹੇ। ਔਰ ਬਜ਼ੁਰਗ ਜਿਹੜੇ ਨੇ ਬਹੁਤ 2-2 ਕਿਲੋਮੀਟਰ ਦੂਰੋਂ ਚੱਲ ਕੇ ਆ ਕੇ ਇੱਥੇ ਪਰੇਸ਼ਾਨ ਹੋ ਰਹੇ ਨੇ। ਔਰ ਗੱਲਬਾਤ ਕਰਨੀ ਚਾਹਾਂਗੇ। ਬਜ਼ੁਰਗੋ, ਕਿੱਥੋਂ ਆ ਰਹੇ ਹੋ?
ਮੈਂ ਰਾਜਪੁਰ ਤੋਂ ਆਇਆ।
ਕਿੱਥੇ ਜਾਣਾ ਸੀਗਾ?
ਮੈਂ ਮੰਜੀ ਤੋਂ।
ਕਿਉਂ ਨਹੀਂ ਜਾਣ ਦੇ ਰਹੇ ਅੱਗੇ?
ਲੈ ਕੇ ਜਾਣ ਦਿੰਦਾ ਰੋਕ ਨਾ ਬਿਮਾਰ।
ਤੋ ਧੱਕਾ ਕਰ ਰਹੇ ਨੇ, ਕਿਹਾ ਜਾ ਰਿਹਾ ਕਿ ਧੱਕਾ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਗੇ ਬਜ਼ੁਰਗ ਜਿਹੜੇ ਨੇ 2-2 ਕਿਲੋਮੀਟਰ ਪੈਦਲ ਚੱਲ ਕੇ ਇੱਥੇ ਆ ਰਹੇ ਨੇ, ਉਹਨਾਂ ਨੂੰ ਪੈਦਲ ਵੀ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਹਰਿਆਣਾ ਪੁਲਿਸ ਜਿਹੜੇ ਨੇ ਉਹਨਾਂ ਵੱਲੋਂ ਵੱਡੇ ਵੱਡੇ ਬੈਰੀਕੇਡ ਲਗਾਏ ਗਏ ਨੇ, ਕਿਉਂਕਿ 13 ਤਰੀਕ ਨੂੰ ਕਾਲ ਦਿੱਤੀ ਗਈ ਹੈ, ਐਸਕੇਐਮ ਵੱਲੋਂ ਕਾਲ ਦਿੱਤੀ ਗਈ ਹੈ ਕਿ ਕਿਸਾਨ ਅੰਦੋਲਨ ਕੀਤਾ ਜਾਵੇਗਾ, ਦਿੱਲੀ ਵੱਲ ਕੂਚ ਕਰਨਾ, ਪਰ ਲੋਕ ਇੱਥੇ ਪਰੇਸ਼ਾਨ ਨੇ। ਔਰ ਤੁਸੀਂ ਦੇਖ ਸਕਦੇ ਹੋ, ਇਸ ਪਾਸੇ ਵੀ ਦਿਖਾਵਾਂਗਾ ਕਿ ਘੱਗਰ ਦੇ ਵਿੱਚੋਂ ਵੀ ਲੋਕ ਨਿਕਲ ਕੇ ਆ ਰਹੇ ਨੇ ਔਰ ਕਾਫੀ ਜਿਹੜੀ ਪਰੇਸ਼ਾਨੀ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ, ਰਾਹਗੀਰ ਨੇ, ਉਹਨਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਇੱਥੇ ਹਰਿਆਣਾ ਪੁਲਿਸ ਦੀ ਮੌਜੂਦ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਭਾਜੀ, ਕੀ ਕਹਿਣਾ ਚਾਹੋਗੇ, ਅੱਗੇ ਜਾਣ ਨਹੀਂ ਦਿੱਤਾ?
ਨਹੀਂ ਜੀ, ਬਿਲਕੁਲ ਨਹੀਂ। ਹਾਂਜੀ, ਨਹੀਂ ਜੀ, ਨਹੀਂ, ਬਿਲਕੁਲ ਹੀ ਬੰਦ ਹੈ।
ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ ਜੀ। ਕਿਤੇ ਨਾ ਕਿਤੇ ਹਰਿਆਣਾ ਪੁਲਿਸ ਵੀ ਗੱਲ ਕਤਰਾਉਂਦੀ ਨਜ਼ਰ ਆਉਂਦੀ ਹੈ ਔਰ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਜਾ ਰਿਹਾ, ਪਰ ਕਿਸਾਨ ਅੰਦੋਲਨ ਕਰਕੇ ਜਿਹੜਾ ਉਹਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਵੱਡੀ ਗਿਣਤੀ ਵਿੱਚ ਬੈਰੀਕੇਡ ਜਿਹੜੇ ਲਾਏ ਗਏ ਨੇ, ਹੁਣ ਦੇਖਣਾ ਹੋਵੇਗਾ ਬੈਰੀਕੇਡ ਇਸੇ ਤਰ੍ਹਾਂ ਰਹਿਣਗੇ, ਕਿਸ ਤਰ੍ਹਾਂ ਲੋਕਾਂ ਨੂੰ ਜਿਹੜਾ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। 13 ਤਰੀਕ ਨੂੰ ਕਿਸਾਨ ਅੱਗੇ ਜਾਂਦੇ ਨੇ ਜਾਂ ਫਿਰ ਇਹ ਬੈਰੀਕੇਡ ਹੋਰ ਵਧਾਏ ਜਾਣਗੇ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।